ਵੱਢ ਜ਼ਿਆਦਾ ਇੰਨੇ ਵੱਢ ਦਿੱਤੇ ਵਿਚਾਰੇ ਚੱਲਣ ਤੋਂ ਵੀ ਹੋਏ ਪਏ ਨੇ। ਤਿੰਨ ਚਾਰ ਦਿਨ ਪਹਿਲਾਂ ਸਾਡੇ ਪਿੰਡ ਵੀ ਮੁੰਡਾ ਵਿਚਾਰਾ ਕਾਫੀ ਵੱਡਾ ਨੌਜਵਾਨ ਮੁੰਡਾ ਸੀਗਾ, ਮਤਲਬ ਕਿਸੇ ਨੂੰ ਵੀ ਨਹੀਂ ਨਿਕਲਣ ਦੇਣਾ, ਨਾ ਬਜ਼ੁਰਗ ਨੂੰ ਨਾ ਨੌਜਵਾਨ ਨੂੰ। ਸਾਡੇ ਪ੍ਰਸ਼ਾਸਨ ਨੂੰ ਦੁਬਾਰਾ ਫੇਰ ਬੇਨਤੀ ਹੈ ਵੀ ਇਹ ਧਿਆਨ ਦਿੱਤਾ ਜਾਵੇ ਵੀ ਇੱਦਾਂ ਮਾਹੌਲ ਇੰਨਾ ਖਰਾਬ ਹੋ ਗਿਆ ਕਿ ਕੋਈ ਬੰਦਾ ਬਾਹਰ ਅੰਦਰ ਆ ਹੀ ਨਹੀਂ ਸਕਦਾ, ਨਾ ਆਪਣੇ ਖੇਤ ਦੇ ਕੰਮ ਕਰ ਸਕਦਾ, ਨਾ ਕੋਈ ਹੋਰ। ਮੋਟਰਸਾਈਕਲ ਤੇ ਵੀ ਨਹੀਂ ਬੰਦਾ ਅੱਜ ਹੁਣ ਤੱਕ ਇਕੱਲਾ ਜਾ ਸਕਦਾ। ਮੇਰੇ ਹਿਸਾਬ ਨਾਲ ਤਿੰਨ ਤਿੰਨ ਚਾਰ ਮੌਤਾਂ ਹੋ ਗਈਆਂ ਤੇ ਬੰਦੇ ਊਂ ਦਸ ਬਾਰਾਂ ਬੰਦੇ ਵੱਢ ਚੁੱਕੇ ਨੇ ਸਾਡੇ, ਮਤਲਬ ਸੌ ਸਰਾਜਪੁਰ, ਬਰਸਟ ਤੇ ਆਪਣਾ ਕੱਲੇ ਮਾਜਰਾ, ਭੌਂਕੀ, ਸੰਗਤਪੁਰਾ, ਭੌਂਕੀ, ਮਤਲਬ ਜਿਹੜੇ ਪੰਜ ਛੇ ਪਿੰਡ ਆ ਜਾਂਦੇ ਨੇ। ਬਹੁਤ ਜ਼ਿਆਦਾ ਹੀ ਡਰ ਦਾ ਮਾਹੌਲ ਆ ਵੀ ਹੁਣ ਤਾਂ ਤਕਰੀਬਨ ਅੱਜ ਤੋਂ ਬਾਅਦ ਤਾਂ ਹੁਣ ਹੋਰ ਵੀ ਲੋਕਾਂ ਦੇ ਦਿਲ 'ਚ।
ਚਾਰ ਕੁ ਦਿਨ ਹੀ ਹੋਏ ਆ।
ਤੇ ਕਿੰਨੀ ਕੁ ਉਮਰ ਸੀ ਇਹਦੀ?
ਇਹਨਾਂ ਦੀ ਉਮਰ ਚਾਲੀ ਦੇ ਆਸ ਪਾਸ ਸੀ।
ਵਿਆਹੇ ਹੋਏ ਨੇ?
ਹਾਂਜੀ, ਬੱਚੇ ਆ ਤਿੰਨ ਛੋਟੇ ਛੋਟੇ।
ਅੱਛਾ।
ਇਹ ਕੁੱਤਿਆਂ ਦਾ ਅਵਾਰਾ ਕੁੱਤੇ ਨੇ ਜੀ ਸਾਡੇ ਇੱਥੇ, ਪਹਿਲਾਂ ਵੀ ਕਈ ਉਹ ਹੋ ਗਏ ਇੱਥੇ।
ਪਿੱਛੇ ਜੇ ਵੀ ਇੱਕ ਬਜ਼ੁਰਗ ਨੂੰ ਵੀ, ਮੇਰਾ ਖਿਆਲ ਇੱਕ ਬੱਚੇ ਨੂੰ ਵੀ।
ਇੱਕ ਬੱਚੇ ਨੂੰ ਵੀ, ਹਾਂ, ਉਹ ਵੀ ਇੱਕ ਨੇ ਮਾਰਤੇ ਜੀ। ਤੇ ਵੱਢੇ ਵੀ ਨੇ ਕਈ ਸਾਡੇ ਪਿੰਡ ਦੇ ਦੋ, ਉਹਨਾਂ ਦੇ ਬਹੁਤ ਬਹੁਤ ਦੰਦ ਨੇ। ਇੱਕ ਸਰਾਜਪੁਰ ਦਾ ਹੁਣੇ ਤਿੰਨ ਚਾਰ ਦਿਨ ਪਹਿਲਾਂ ਉਹਦਾ ਵੀ ਬਹੁਤ ਨੋਚ ਕੇ ਖਾ ਲਿਆ, ਉਹ ਪਿੰਡ ਦੇ ਨੇ ਬਚਾ ਲਿਆ ਜਿਹਨੇ। ਇੱਕ ਪਹਿਲਾਂ ਉਦੋਂ ਸਰਾਜਪੁਰ ਦਾ, ਤੇ ਇੱਥੇ ਦਾ ਸਾਡੇ ਇਕੱਲੇ ਬੰਦੇ ਦੇ ਨਿਕਲਣਾ ਦੁੱਭਰ ਹੋਇਆ ਪਿਆ। ਪਿੰਡ ਵਾਲਿਆਂ ਵੱਲੋਂ ਬਸ ਆਪਦਾ ਡੰਡਾ ਲੈ ਕੇ ਨਿਕਲਦੇ ਆ, ਹੋਰ ਕੁਛ ਨਹੀਂ।
ਕੋਈ ਆਪਸੀ ਪ੍ਰਸ਼ਾ
ਇਕੱਲਾ ਬੰਦਾ ਨਹੀਂ ਆਉਂਦਾ ਛੇਤੀ।
ਅੱਛਾ ਜੀ।
ਸਾਡੇ ਪਿੰਡ ਦਾ ਮਾਹੌਲ ਬਹੁਤ ਡਰ ਦਾ ਮਾਹੌਲ ਬਣਿਆ ਪਿਆ ਪਿੰਡਾਂ 'ਚ। ਵੀ ਸਾਡੇ ਆਪਦੇ ਬੰਦੇ ਵੀ ਖੇਤ ਨਿਕਲਦੇ ਹੈਗੇ, ਦੂਏ ਨੇ ਕੀ ਆਉਣਾ, ਆਪਦੇ ਦੋ ਹੋ ਕੇ ਆਉਂਦੇ ਆ। ਹੁਣ ਤਾਂ ਸਾਨੂੰ ਐਂ ਸੀ ਵੀ ਥੋੜਾ ਜਿਹਾ ਵੀ ਬੜਾ ਵਾਢੀ ਸ਼ੁਰੂ ਹੋ ਗਈ, ਬੰਦੇ ਫਿਰਦੇ ਨੇ ਇੱਕ ਦੂਏ ਨੂੰ ਦੀਂਦਾ, ਪਰ ਪਹਿਲਾਂ ਤਾਂ ਜਾਂ ਕਣਕਾਂ ਹਰੀਆਂ ਖੜੀਆਂ ਤੇ ਨਿਕਲਣਾ ਹੀ ਬਹੁਤ ਦੁੱਭਰ ਹੋਇਆ ਪਿਆ ਸੀ।
ਕੁੱਤੇ ਫਿਰ ਕਿੰਨੇ ਕੁ ਨੇ?
ਆਹ ਫਿਰਦੇ ਨੇ ਜੀ, ਖਾਸੇ ਨੇ, ਆਹ ਬੈਠੇ ਨੇ ਇੱਥੇ। ਕਿਹੜਾ ਦੂਰ ਹਾਂ, ਭੱਜਦੇ ਨਹੀਂ ਹੈਗੇ।
ਤੀਹ ਚਾਲੀ ਕੁੱਤਿਆਂ ਦਾ ਝੁੰਡ ਹੈ ਜੀ। ਤੀਹ ਚਾਲੀ ਕੁੱਤਿਆਂ ਦਾ ਝੁੰਡ ਹੈ।
ਹਾਂ, ਉੱਥੇ ਅਸੀਂ ਇਹ ਕੁੱਤਿਆਂ ਬਾਰੇ ਮੰਗ ਕਰਦੇ ਸਰਕਾਰ ਤੋਂ ਵੀ ਇਹਨਾਂ ਦਾ ਕੋਈ ਮਸਲਾ ਹੱਲ ਹੋਵੇ।
ਕੀ ਮੰਗ ਕੀ ਕਰਦੇ ਹੋ ਤੁਸੀਂ ਫਿਰ?
ਸਾਡੇ ਬੰਦਿਆਂ ਦਾ ਕੀ ਬਣਾ, ਕੁੱਤਿਆਂ ਦੀ ਤਾਂ ਕੀਮਤ ਆ, ਬੰਦੇ ਦੀ ਕੋਈ ਕੀਮਤ ਹੀ ਨਹੀਂ ਹੈ। ਉਹ ਉੱਥੇ ਵੱਢਿਆ ਪਹਿਲਾਂ ਇੱਕ ਆਹ ਉਰੇ ਸਾਡੇ ਲਵੇ, ਤਿੰਨ ਚਾਰ ਬੰਦਿਆਂ ਨੇ ਛਡਾਇਆ ਸੀ ਉਹ। ਉਹ ਪਟਿਆਲੇ ਰਜਿੰਦਰਾ ਸਭ ਦੇ ਇਲਾਜ ਹੋਏ ਹੋਏ ਨੇ। ਸਾਰਾ ਗਵਰਨਮੈਂਟ ਦੇ ਰਿਕਾਰਡ 'ਚ ਨੇ ਵੀ ਸਾਡੇ ਬੰਦੇ ਕਿੰਨੇ ਵੱਢੇ ਗਏ ਇੱਥੋਂ, ਕਿੰਨੇ ਉਹ ਹੋ ਗਏ, ਸਾਰਾ ਗਵਰਨਮੈਂਟ ਦੇ ਰਿਕਾਰਡ ਆ ਸਾਡੇ।
ਇੱਕ ਸੌ ਜੇ ਦਾ ਬੰਦਾ ਲੱਗੀ ਵਿਚਾਰਾ ਮਸ਼ੀਨ ਤੇ ਮਸ਼ੂਨ ਤੇ ਆਇਆ ਹੋਇਆ ਸੀ, ਬਾਹਰ ਅੰਦਰ ਆਇਆ ਹੋਊਗਾ, ਜਦੇ ਕੁੱਤਿਆਂ ਨੇ ਚੱਕ ਲਿਆ।
ਪਹਿਲਾਂ
ਅਣਗਿਣਤੇ ਕੇਸ ਹੋਏ ਹੋਏ ਨੇ ਜੀ, ਸਾਡਾ ਤਾਂ ਕੋਈ ਬਾਹਰ ਨਿਕਲਦਾ ਹੀ ਨਹੀਂ ਹੈਗਾ, ਬਾਹਰ ਨਹੀਂ ਜਾਂਦਾ ਕੋਈ ਵੀ, ਦੋ, ਦੋ ਚਾਰ ਬੰਦਿਆਂ ਤੋਂ ਬਿਨਾਂ ਬਾਹਰ ਨਿਕਲਦਾ ਨਹੀਂ ਕੋਈ।
ਪਿੰਡ ਵਾਸੀਆਂ ਇਕੱਠੇ ਹੋ ਕੇ ਪ੍ਰਸ਼ਾਸਨ ਤੋਂ ਕੋਈ ਮੰਗ ਨਹੀਂ ਕਰੀ ਹੈ?
ਮੰਗ ਕਰਦੇ ਆ ਜੀ, ਕਹਿੰਦੇ ਨੇ ਜੀ ਇਹ ਤਾਂ ਬੰਦ ਕਰਿਆ ਹੋਇਆ ਵੀ ਕੁੱਤੇ ਮਾਰਨੇ ਨਹੀਂ, ਕੁੱਤੇ ਦੀ ਕੁ- ਕੁੱਤਿਆਂ ਦੀ ਕੀਮਤ ਹੋਊਗੀ, ਬੰਦਿਆਂ ਦੀ ਕੋਈ ਕੀਮਤ ਨਹੀਂ ਹੈਗੀ। ਆ ਸੌ ਜੇ ਪਿੰਡ ਪਹਿਲਾਂ ਇੱਕ ਇੱਕ ਨੇ ਵਿਚਾਰਾ ਉਹਦਾ ਪਿੰਜਰਾ ਪਿੰਜਰੇ ਹੀ ਮਿਲਿਆ, ਬਰਛ ਟਿੱਕ ਗਿਆਰਾਂ ਸਾਲ ਦਾ ਬੱਚਾ ਖਾ ਲਿਆ। ਆ ਸਰਾਜਪੁਰ ਦੇ ਤਿੰਨ ਚਾਰ ਜ- ਵਿਚਾਰੇ ਮਰ ਕੇ ਬਚੇ ਨੇ, ਸਾਡੇ ਕੱਲੇ ਮਾਜਰੇ ਦੇ ਦੋ ਤਿੰਨ ਉਹ ਖਾ ਲਏ। ਇਸ ਤਾਂ ਜੀ ਕਾਲੇ ਕੱਛਿਆਂ ਵਾਲਿਆਂ ਤੋਂ ਨਹੀਂ ਜੀ ਡਰਦੇ ਅਸੀਂ, ਕੁੱਤਿਆਂ ਤੋਂ ਡਰਦੇ ਹਾਂ। ਜਿਹੜਾ ਕਾਲੇ ਕੱਛਿਆਂ ਦਾ ਮਾਹੌਲ ਹੋਇਆ ਸੀ ਉਹਨਾਂ ਉਹਨਾਂ ਦਾ ਡਰ ਨਹੀਂ ਸੀ ਜਿੰਨਾ ਸਾਨੂੰ ਕਾਲੇ ਕੁੱਤਿਆਂ ਦਾ ਡਰ ਹੋਇਆ ਪਿਆ।